ਅੱਜ ਆਪਾਂ ਗੱਲ ਕਰਾਂਗੇ ਜੀ OPEC ਦੇ ਬਾਰੇ, Organization of the Petroleum Exporting Country। ਮੇਰਾ ਨਾਮ ਹੈ ਜੀ ਇੰਦਰ। ਅੱਜ ਆਪਾਂ ਇਸ ਟੌਪਿਕ ਨੂੰ ਪੂਰੀ ਡਿਟੇਲ ਦੇ ਵਿੱਚ ਪੜਾਂਗੇ। ਇਹ ਜਿਹੜੀ ਵੀਡੀਓ ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਵੀ ਕਾਫੀ ਮਹੱਤਵਪੂਰਨ ਹੋ ਸਕਦੀ ਆ, ਸੋ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਜੀ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂਗੇ OPEC ਦੀ ਹਿਸਟਰੀ ਦੇ ਬਾਰੇ। ਸਥਾਪਨਾ ਜਿਹੜੀ ਇਸ ਸੰਗਠਨ ਦੀ ਹੁੰਦੀ ਹੈਗੀ 14 ਸਤੰਬਰ 1960 ਨੂੰ ਬਗਦਾਦ ਦੇ ਵਿੱਚ, ਜੋ ਕਿ ਬਗਦਾਦ ਇਰਾਕ ਦਾ ਇੱਕ ਸ਼ਹਿਰ ਆ, ਉੱਥੇ OPEC ਦੀ ਜਿਹੜੀ ਸਥਾਪਨਾ ਹੋਈ ਸੀ। ਇਹਦੇ ਸੰਸਥਾਪਕ ਦੇਸ਼ ਸੀਗੇ ਈਰਾਨ, ਇਰਾਕ, ਕੁਵੈਤ, ਸਾਊਦੀ ਅਰਬ ਅਤੇ ਵੈਨੇਜ਼ੁਏਲਾ। ਇਹ ਜਿਹੜੇ ਦੇਸ਼ ਸੀਗੇ, ਇਹਦੇ ਸੰਸਥਾਪਕ ਦੇਸ਼ ਸੀਗੇ ਪੰਜ ਦੇਸ਼, ਤੇ ਮੁੱਖ ਦਫ਼ਤਰ ਇਹਦਾ ਜਨੀਵਾ ਸਵਿਟਜ਼ਰਲੈਂਡ ਦੇ ਵਿੱਚ ਸੀਗਾ। ਫਿਰ 1965 ਦੇ ਵਿੱਚ ਇਸ ਨੂੰ ਵਿਆਨਾ ਆਸਟਰੀਆ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀਗਾ। ਸਥਾਪਨਾ ਦਾ ਕਾਰਨ ਕੀ ਸੀਗਾ? ਪੱਛਮੀ ਤੇਲ ਕੰਪਨੀਆਂ ਦੇ ਦਬਾਅ ਅਤੇ ਘੱਟ ਕੀਮਤਾਂ ਦੇ ਖਿਲਾਫ ਉਤਪਾਦਕ ਦੇਸ਼ਾਂ ਨੂੰ ਇਕੱਠਾ ਕਰਨਾ, ਤੇਲ ਦੀ ਕੀਮਤ ਅਤੇ ਉਤਪਾਦਨ ਉੱਤੇ ਕਾਬੂ ਰੱਖਣਾ, ਵਿਕਾਸਸ਼ੀਲ ਦੇਸ਼ਾਂ ਦੇ ਹੱਕਾਂ ਦੀ ਰੱਖਿਆ ਕਰਨੀ। ਇਸ ਦੇ ਕਾਰਨ ਇਹ ਜਿਹੜੀ ਸੰਸਥਾ ਸੀਗੀ ਬਣਾਈ ਗਈ ਸੀਗੀ। ਮੈਂਬਰਸ਼ਿਪ ਦੀ ਗੱਲ ਕਰੀਏ ਤਾਂ ਮੌਜੂਦਾ ਸਮੇਂ ਇਸ ਦੇ 13 ਦੇਸ਼ ਮੈਂਬਰ ਹਨ। 2025 ਤੱਕ 13 ਦੇਸ਼ ਨੇ: Algeria, Angola, Congo, Guinea, Gabon, Iraq, Iran, Kuwait, Libya, Nigeria, Saudi Arab, UAE ਅਤੇ ਵੈਨੇਜ਼ੁਏਲਾ। ਇਹ ਜਿਹੜੇ ਇਸ ਦੇ ਮੌਜੂਦਾ ਮੈਂਬਰ ਦੇਸ਼ ਨੇਗੇ। ਕੁਝ ਦੇਸ਼ ਪਹਿਲਾਂ ਮੈਂਬਰ ਰਹੇ ਪਰ ਉਹ ਹੁਣ ਬਾਹਰ ਕਰ ਦਿੱਤੇ ਗਏ, ਜਿਵੇਂ ਕਿ ਇੰਡੋਨੇਸ਼ੀਆ, ਕਤਰ ਤੇ ਇਕੁਆਡੋਰ। ਇਹਨਾਂ ਨੂੰ ਇਸ ਸੰਸਥਾ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਵਾ। ਉਦੇਸ਼ ਕੀ ਹੈਗਾ ਇਸ ਸੰਸਥਾ ਦਾ? ਤੇਲ ਦੀ ਕੀਮਤ ਨੂੰ ਸਥਿਰ ਰੱਖਣਾ, ਉਤਪਾਦਕ ਜਿਹੜੇ ਦੇਸ਼ ਨੇਗੇ ਉਹਨਾਂ ਦੇ ਹਿੱਤਾਂ ਦੀ ਰੱਖਿਆ ਕਰਨਾ, ਉਪਭੋਗਤਾ ਦੇਸ਼ਾਂ ਲਈ ਨਿਯਮਤ ਤੇਲ ਸਪਲਾਈ ਨੂੰ ਯਕੀਨੀ ਬਣਾਉਣਾ, ਮੈਂਬਰ ਦੇਸ਼ਾਂ ਵਿੱਚ ਆਰਥਿਕ ਵਿਕਾਸ ਅਤੇ ਸਹਿਯੋਗ ਵਧਾਉਣਾ ਇਸ ਸੰਸਥਾ ਦੇ ਮੁੱਖ ਉਦੇਸ਼ ਹਨ। ਜੇਕਰ OPEC ਦੇ ਸੰਮੇਲਨਾਂ ਦੀ ਗੱਲ ਕਰੀਏ ਤਾਂ OPEC ਦੀ ਪਹਿਲੀ ਕਾਨਫਰੰਸ 1960 ਬਗਦਾਦ ਦੇ ਵਿੱਚ ਹੋਈ ਸੀਗੀ। ਫਿਰ ਜਿਹੜੀਆਂ ਨਿਯਮਤ ਮੀਟਿੰਗਾਂ ਨੇਗੀਆਂ ਉਹ ਵਿਆਨਾ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਇਹਨਾਂ ਦਾ ਮੁੱਖ ਦਫ਼ਤਰ ਵਿਆਨਾ ਦੇ ਵਿੱਚ ਆ। OPEC summit ਆ ਜਿਹੜੀ 1961 ਦੇ ਵਿੱਚ ਪਹਿਲੀ ਵਾਰ ਹੋਈ ਸੀਗੀ। ਆਮ ਤੌਰ ਤੇ ਹਰ 2 ਸਾਲਾਂ ਬਾਅਦ OPEC ਦੇ ਹੈੱਡ ਆਫ ਸਟੇਟ ਸਮਿਟ ਹੁੰਦੀ ਹੈਗੀ, ਜਿਹਦੇ ਵਿੱਚ ਇਹਨਾਂ ਜਿਹੜੇ ਮੈਂਬਰ ਦੇਸ਼ਾਂ ਦੇ ਜਿਹੜੇ ਹੈੱਡ ਨੇਗੇ ਉਹ ਇਕੱਠੇ ਹੁੰਦੇ ਨੇਗੇ, ਜਦੋਂ ਕਿ ਆਇਲ ਮਿਨਿਸਟਰ ਮੀਟਿੰਗ ਜਿਹੜੀ ਹਰ ਸਾਲ ਕਈ ਵਾਰ ਹੁੰਦੀ ਹੈ। ਕੁਝ ਮਹੱਤਵਪੂਰਨ ਸੰਮੇਲਨ 60 ਦੇ ਵਿੱਚ ਬਗਦਾਦ ਦੇ ਵਿੱਚ ਹੋਇਆ ਸੀ, ਇਹਦੇ ਵਿੱਚ ਇਹਦੀ ਸਥਾਪਨਾ ਹੋਈ ਸੀ। 65 ਦੇ ਵਿੱਚ ਵਿਆਨਾ ਹੈੱਡਕੁਆਟਰ ਨੂੰ ਸ਼ਿਫਟ ਕੀਤਾ ਗਿਆ ਸੀਗਾ। 73 ਦੇ ਵਿੱਚ ਤੇਲ ਅੰਬਾਰਗੋ ਦੇ ਨਾਲ ਵਿਸ਼ਵ ਤੇਲ ਸੰਕਟ ਆਇਆ ਸੀਗਾ, ਉਹਦੇ ਲਈ ਮੀਟਿੰਗ ਹੋਈ ਸੀਗੀ। ਤੇ 2000 ਦੇ ਵਿੱਚ ਹੋਈ ਸੀ ਕਾਰਕਸ ਵੈਨੇਜ਼ੁਏਲਾ, 40 ਸਾਲਾਂ ਵਰ੍ਹੇਗੰਢ ਦੇ ਉੱਤੇ ਹੋਈ ਸੀਗੀ ਇੱਥੇ ਮੀਟਿੰਗ।
OPEC ਦੀ 40 ਸਾਲਾ ਵਰ੍ਹੇਗੰਢ ਜਿਹੜੀ ਮਨਾਈ ਗਈ ਸੀ ਵੈਨਜ਼ੂਏਲਾ ਦੇ ਵਿੱਚ। 2016 ਦੇ ਵਿੱਚ OPEC plus ਸੰਸਥਾ ਬਣਾਈ ਗਈ, ਕਿਉਂਕਿ ਇਹਦੇ ਵਿੱਚ ਰੂਸ ਅਤੇ ਹੋਰ ਜਿਹੜੇ ਦੇਸ਼ਾਂ ਦਾ ਸਾਂਝਾ ਗੱਠਜੋੜ ਸੀਗਾ, ਉਹ ਵੀ ਬਣਾਇਆ ਗਿਆ ਸੀਗਾ, ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਹੁਣ OPEC plus ਹੈਗਾ, ਪਹਿਲਾਂ ਇਕੱਲਾ OPEC ਹੁੰਦਾ ਸੀਗਾ, ਹੁਣ OPEC plus ਹੈਗਾ, ਜਿਹਦੇ ਵਿੱਚ ਰੂਸ ਤੇ ਹੋਰ ਵੀ ਜਿਹੜੇ ਦੇਸ਼ ਨੇਗੇ ਉਹ ਸ਼ਾਮਲ ਨੇਗੇ। ਅੱਗੇ ਦੇਖਦੇ ਹਾਂ ਕਿ ਹੋਰ ਮਹੱਤਵਪੂਰਨ ਤੱਥ। OPEC ਦੇ ਮੈਂਬਰ ਦੇਸ਼ ਦੁਨੀਆ ਦੀ ਲਗਭਗ 80% ਪ੍ਰਮਾਣਿਤ ਤੇਲ ਭੰਡਾਰ ਦੇ ਮਾਲਕ ਹਨ। ਮਤਲਬ ਜਿਹੜੇ ਭੰਡਾਰ ਖੋਜੇ ਗਏ ਨੇ, ਉਹਨਾਂ ਦੇ 80% ਪ੍ਰਮਾਣਿਤ ਜਿਹੜੇ ਭੰਡਾਰ ਨੇਗੇ, ਉਹਨਾਂ ਦੇ ਜਿਹੜੇ ਦੇਸ਼ ਮਾਲਕ ਨੇਗੇ ਉਹ OPEC ਦੇ ਦੇਸ਼ ਨੇ। ਦੁਨੀਆ ਦੀ ਤੇਲ ਦੀ ਉਤਪਾਦਨ ਦਾ 40% ਜਿਹੜਾ ਹਿੱਸਾ ਵਾ ਉਹ OPEC ਦੇਸ਼ਾਂ ਤੋਂ ਆਉਂਦਾ ਹੈ। ਸਾਊਦੀ ਅਰਬ ਜਿਹੜਾ ਸਭ ਤੋਂ ਵੱਡਾ ਉਤਪਾਦਕ ਅਤੇ OPEC ਦਾ ਜਿਹੜਾ ਲੀਡਰ ਮੰਨਿਆ ਜਾਂਦਾ ਵਾ। 2016 ਤੋਂ ਬਾਅਦ OPEC plus ਰੂਸ, ਮੈਕਸੀਕੋ, ਅਜ਼ਰਬਾਈਜਾਨ ਆਦਿ ਇਹ ਵੀ ਸ਼ਾਮਲ ਹਨ। ਤੇਲ ਦੀਆਂ ਕੀਮਤਾਂ ਦੇ ਨਿਰਧਾਰਨ ਵਿੱਚ OPEC ਵਿਸ਼ਵ ਪੱਧਰ ਤੇ ਬਹੁਤ ਵੱਡਾ ਰੋਲ ਅਦਾ ਕਰਦਾ ਹੈ। ਭਾਰਤ ਲਈ ਮਹੱਤਤਾ ਦੀ ਗੱਲ ਕਰੀਏ ਤਾਂ ਭਾਰਤ ਆਪਣੀ 80% ਤੋਂ ਵੱਧ ਕੱਚੇ ਮਾਲ ਦੀ ਜਿਹੜੀ ਲੋੜ ਹੈਗੀ ਉਹ ਇੰਪੋਰਟ ਕਰਦਾ ਵਾ। ਮਤਲਬ ਬਾਹਰਲੇ ਦੇਸ਼ਾਂ ਤੋਂ ਭਾਰਤ 80% ਜਿਹੜਾ ਕੱਚਾ ਤੇਲ ਹੈਗਾ ਉਹ ਮੰਗਵਾਉਂਦਾ ਵਾ। ਇਸ ਲਈ OPEC ਦੀਆਂ ਨੀਤੀਆਂ ਤੇ ਫੈਸਲੇ ਜਿਹੜੇ ਨੇ ਕਿ ਉਹ ਭਾਰਤ ਦੀ ਆਰਥਿਕਤਾ, ਮਹਿੰਗਾਈ ਅਤੇ ਐਨਰਜੀ ਸਿਕਿਉਰਿਟੀ ਦੇ ਉੱਤੇ ਸਿੱਧਾ ਪ੍ਰਭਾਵ ਪਾਉਂਦੇ ਹਨ। ਇਹ ਸੀਗੀ ਜੀ OPEC ਦੇ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਜਾਣਕਾਰੀ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।